ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਵਿਵੇਕ ਦੇ ਇਸ ਚੌਦ੍ਹਵੇਂ ਐਪੀਸੋਡ ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ Bhupinder Singh BHaikhel. ਸ਼ਬਦ ਦਾ ਪਾਠ ਕਰ ਰਹੇ ਹਨ Pushpinder Kaur. ਇਸ ਅੰਕ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦ੍ਹਵੇਂ ਅੰਗ ਤੇ ਸੁਸ਼ੋਭਿਤ ਬਾਣੀ ਦੇ ਅਰਥਾਂ ਨੂੰ ਸਮਝਾਂਗੇ। ਇਸ ਚੌਦ੍ਹਵੇਂ ਅੰਗ ਤੋਂ ਨਵਾਂ ਅਧਿਆਇ ਸ਼ੁਰੂ ਹੋ ਰਿਹਾ ਹੈ, ਰਾਗਾਂ ਤੇ ਆਧਾਰਿਤ ਬਾਣੀ ਦਾ। ਪਹਿਲਾ ਸ਼੍ਰੀ ਰਾਗ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼੍ਰੀ ਰਾਗ ਤੋਂ ਰਾਗ ਆਰੰਭ ਹੁੰਦੇ ਹਨ। ਇਹ ਰਾਗ ਇਕਾਗਰਤਾ ਦੀ ਤਾਸੀਰ ਵਾਲਾ ਰਾਗ ਹੈ। ਇਸ ਨੂੰ ਸੱਚੇ ਵਾਹਿਗੁਰੂ ਨੂੰ ਚਿੱਤ ਵਿੱਚ ਵਸਾਉਣ ਲਈ ਗਾਇਨ ਕਰੋ ਜਾਂ ਸੁਣੋ। ਸੰਗੀਤ ਵਿੱਚ ਸ਼੍ਰੀ ਰਾਗ ਵੱਡੇ ਛੇ ਰਾਗਾਂ ਵਿੱਚੋਂ ਇੱਕ ਹੈ। ਇਹ ਸੰਪੂਰਨ ਰਾਗ ਹੈ। ਇਸ ਦੇ ਗਾਉਣ ਦਾ ਸਮਾਂ ਸ਼ਾਮ ਦਾ ਵਕਤ, ਲੋਢਾ ਪਹਿਰ ਹੈ। ਰੁੱਤਾਂ ਦੇ ਹਿਸਾਬ ਨਾਲ ਇਸ ਨੂੰ ਹੇਮੰਤ ਰੁੱਤ ਦਾ ਰਾਗ ਮੰਨਦੇ ਹਨ। ਇਸ ਰਾਗ ਦਾ ਪਹਿਲਾ ਸ਼ਬਦ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੈ। ਇਸ ਸ਼ਬਦ ਵਿੱਚ ਸੰਸਾਰ ਦੀਆਂ ਚਾਰੋਂ ਪ੍ਰਿਯ ਵਸਤੂਆਂ ਦੇ ਲਾਲਚ ਨੂੰ ਪਰਮਾਰਥ ਦਾ ਪ੍ਰਤੀਬਿੰਬਕ ਦੱਸਿਆ ਗਿਆ ਹੈ। ਭਾਈ ਵੀਰ ਸਿੰਘ ਜੀ ਗਿਆਨੀ ਸੱਜਣਾ ਦੇ ਹਵਾਲੇ ਨਾਲ ਦੱਸਦੇ ਹਨ ਕਿ ਗੁਰੂ ਨਾਨਕ ਦੇਵ ਜੀ ਜਗਨਨਾਥ ਦੇ ਸਮੁੰਦਰ ਦੇ ਕੰਢੇ ਤੇ ਬੈਠੇ ਹੋਏ ਸਨ ਜਦ ਕਲਯੁਗ ਉਹਨਾਂ ਦੇ ਪਰਤਾਵੇ ਲਈ ਆਇਆ। ਪਰਤਾਵੇ ਮਤਲਬ ਪ੍ਰੀਖਿਆ ਲਈ। ਕਲਯੁਗ ਨੇ ਗੁਰੂ ਨਾਨਕ ਸਾਹਿਬ ਨੂੰ ਚਾਰੇ ਪਦਾਰਥ ਪੇਸ਼ ਕਰਕੇ ਲਾਲਚ ਦਿੱਤਾ, ਲੇਕਿਨ ਗੁਰੂ ਜੀ ਨੇ ਚੌਹਾਂ ਦੇ ਲੈਣ ਤੋਂ ਨਾਂਹ ਕਰ ਦਿੱਤੀ। ਉਸ ਦੇ ਭਰਮਾਉਣ ਵਿੱਚ ਨਹੀਂ ਆਏ ਅਤੇ ਇਹ ਸ਼ਬਦ ਉਚਾਰਨ ਕੀਤਾ। ਤਵਾਰੀਖ ਖਾਲਸਾ ਵਿੱਚ ਲਿਖਿਆ ਹੈ ਕਿ ਕਲਯੁਗ ਜਗਨਨਾਥ ਦੇ ਪਾਂਡਿਆਂ ਦੇ ਰਾਜੇ ਦਾ ਨਾਂ ਸੀ। ਇਹ ਵੀ ਲਿਖਿਆ ਹੈ ਕਿ ਉਸ ਦੀ ਔਲਾਦ ਹੁਣ ਤੱਕ ਵੀ ਕਲਯੁਗ ਹੀ ਕਹਿਲਾਉਂਦੀ ਹੈ। ਆਓ ਪਹਿਲਾਂ ਇਸ ਸ਼ਬਦ ਨੂੰ ਸੁਣਦੇ ਹਾਂ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹਿਲਾ ਪਹਿਲਾ ਪਹਿਲਾ ਘਰ ਪਹਿਲਾ। ਮੋਤੀ ਤਾਂ ਮੰਦਰ ਉਸਰੇ, ਰਤਨੀ ਤਾਂ ਹੋਏ ਜੜਾਓ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੈ ਨਾਉ। ਹਰ ਬਿਨ ਜੀਉ ਜਲ ਬਲ ਜਾਓ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ ਰਹਾਉ। ਧਰਤੀ ਤਾਂ ਹੀਰੇ ਲਾਲ ਜੜਤੀ, ਪਲਗ ਲਾਲ ਜੜਾਓ। ਮੋਹਣੀ ਮੁਖਮਣੀ ਸੋਹੈ, ਕਰੇ ਰੰਗ ਪਸਾਓ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੈ ਨਾਉ। ਸਿੱਧ ਹੋਵਾ ਸਿੱਧ ਲਾਈ, ਰਿੱਧ ਆਖਾ ਆਓ। ਗੁਪਤ ਪ੍ਰਗਟ ਹੋਏ ਬੈਸਾ, ਲੋਕ ਰਾਖੈ ਭਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੈ ਨਾਉ।
ਸੁਲਤਾਨ ਹੋਵਾ ਮੇਲ ਲਸਕਰ ਤਖਤ ਰਾਖਾ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੈ ਨਾਉ।
ਨੋਟ ਕਰੋ ਕਿ ਇਸ ਸ਼ਬਦ ਦੇ ਚਾਰ ਬੰਦ ਹਨ ਅਤੇ ਸ਼ਬਦ ਦੇ ਅਖੀਰਲੇ ਅੰਕ ਨੰਬਰ ਇੱਕ ਦਾ ਭਾਵ ਹੈ ਕਿ ਇੱਥੇ ਪਹਿਲਾ ਸ਼ਬਦ ਸਮਾਪਤ ਸਮਾਪਤ ਹੋਇਆ ਹੈ। ਸ਼ਬਦ ਦੇ ਚਾਰੇ ਪਦਾਂ ਵਿੱਚ ਤ੍ਰਿਸ਼ਨਾ ਦੇ ਚਾਰ ਰੂਪਾਂ ਦਾ ਵਰਣਨ ਹੈ। ਤ੍ਰਿਸ਼ਨਾ ਦੇ ਚਾਰੇ ਰੂਪ ਇਹ ਹਨ: ਪਦਾਰਥਾਂ ਦੀ ਤ੍ਰਿਸ਼ਨਾ, ਭੋਗਾਂ ਦੀ ਤ੍ਰਿਸ਼ਨਾ, ਵਿਭੂਤੀਆਂ ਦੀ ਅਰਥਾਤ ਮਾਨ ਸਨਮਾਨ ਦੀ ਤ੍ਰਿਸ਼ਨਾ ਅਤੇ ਐਸ਼ਵਰਯ ਦੀ ਤ੍ਰਿਸ਼ਨਾ। ਇਹ ਸਭ ਥਿਰ ਨਹੀਂ ਹਨ, ਹਵਾ ਦੀ ਤਰ੍ਹਾਂ ਆਉਣੇ ਜਾਣੇ ਹਨ ਤੇ ਸਦਾ ਦੇ ਸੁੱਖ ਲਈ ਵਿਅਰਥ ਹਨ। ਇਸ ਲਈ ਸਿੱਖ ਆਪਣਾ ਆਦਰਸ਼ ਵਾਹਿਗੁਰੂ ਪ੍ਰਾਪਤੀ ਨੂੰ ਬਣਾਵੇ। ਵਾਹਿਗੁਰੂ ਦੇ ਇਲਾਵਾ ਕਿਸੇ ਹੋਰ ਵਸਤੂ ਦੀ ਤ੍ਰਿਸ਼ਨਾ ਜੀਵਨ ਦਾ ਆਦਰਸ਼ ਨਹੀਂ ਹੋ ਸਕਦੀ। ਹਰੀ ਤੋਂ ਬਿਨਾਂ ਜੀਵ ਨੂੰ ਜਲਣਾ ਬਲਣਾ ਹੀ ਨਸੀਬ ਹੁੰਦਾ ਹੈ। ਹੁਣ ਇਸ ਸ਼ਬਦ ਦੇ ਅਰਥ ਸਮਝਦੇ ਹਾਂ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹਿਲਾ ਪਹਿਲਾ ਪਹਿਲਾ ਘਰ ਪਹਿਲਾ। ਮੋਤੀ ਤਾਂ ਮੰਦਰ ਉਸਰੇ, ਰਤਨੀ ਤਾਂ ਹੋਏ ਜੜਾਓ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੈ ਨਾਉ।
ਇਹ ਸ਼ਬਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਸ਼ੁਰੂ ਹੋਇਆ ਹੈ। ਇਹ ਉਸੇ ਮੰਗਲਾਚਰਨ ਦਾ ਹੀ ਸੰਖੇਪ ਰੂਪ ਹੈ ਜੋ ਅਸੀਂ ਜਪਜੀ ਦੇ ਆਰੰਭ ਵਿੱਚ ਦੇਖ ਆਏ ਹਾਂ। ਉੱਥੇ ਅਸੀਂ ਮੰਗਲਾਚਰਨ ਦੇ ਅਰਥ ਸਮਝ ਚੁੱਕੇ ਹਾਂ। ਇੱਥੇ ਵੀ ਮੰਗਲਾਚਰਨ ਵਿੱਚ ਇੱਕ ਓੰਕਾਰ ਅਰਥਾਤ ਅਕਾਲ ਪੁਰਖ ਅਤੇ ਗੁਰੂ ਦੀ ਕਿਰਪਾ ਮੰਗੀ ਗਈ ਹੈ। ਤਾ ਅਰਥਾਤ ਜੇ, ਉਸਰਹਿ ਉਸਰ ਪੈਣ ਬਣ ਜਾਣ, ਕੁੰਗੂ ਯਾਨੀ ਕੇਸਰ, ਅਗਰ ਯਾਨੀ ਅਗਰ ਨਾਲ, ਊਦ ਦੀ ਸੁਗੰਧ ਭਰੀ ਲੱਕੜੀ ਨਾਲ, ਚੰਦਨ ਚੰਦਨ ਨਾਲ, ਲੀਪ ਲਿਪਾਈ ਕਰਕੇ, ਦੇਖ ਵੇਖ ਕੇ, ਚਿੱਤ ਚਿੱਤ ਵਿੱਚ। ਇਹਦਾ ਅਰਥ ਹੋਇਆ ਜੇ ਮੇਰੇ ਵਾਸਤੇ ਮੋਤੀਆਂ ਦੇ ਮਹਿਲ ਮਾੜੀਆਂ ਉਸਰ ਪੈਣ, ਜੇ ਉਹ ਮਹਿਲ ਮਾੜੀਆਂ ਰਤਨਾਂ ਨਾਲ ਜੜੀਆਂ ਹੋਣ, ਜੇ ਉਹਨਾਂ ਮਹਿਲ ਮਾੜੀਆਂ ਨੂੰ ਕਸਤੂਰੀ ਕੇਸਰ ਊਦ ਦੇ ਅਤੇ ਚੰਦਨ ਨਾਲ ਲਿਪਾਈ ਕਰਕੇ ਮੇਰੇ ਅੰਦਰ ਚਾਅ ਚੜ੍ਹੇ, ਤਾਂ ਵੀ ਇਹ ਸਭ ਕੁਝ ਵਿਅਰਥ ਹੈ। ਮੈਨੂੰ ਖਤਰਾ ਹੈ ਕਿ ਇਹਨਾਂ ਮਹਿਲ ਮਾੜੀਆਂ ਨੂੰ ਵੇਖ ਕੇ ਮੈਂ ਕਿਤੇ ਹੇ ਪ੍ਰਭੂ ਤੈਨੂੰ ਭੁੱਲ ਨਾ ਬੈਠਾਂ, ਕਿਤੇ ਤੂੰ ਮੈਨੂੰ ਵਿਸਰ ਨਾ ਜਾਏ, ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਟਿਕੇ ਹੀ ਨਾ।
ਹਰ ਬਿਨ ਜੀਉ ਜਲ ਬਲ ਜਾਓ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ ਰਹਾਉ।
ਅਰਥ, ਇਹ ਸ਼ਬਦ ਦਾ ਕੇਂਦਰੀ ਭਾਵ ਹੈ, ਮੈਂ ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲਿਆ ਹੈ, ਮੈਂ ਆਪਣੇ ਗੁਰੂ ਨੂੰ ਪੁੱਛਿਆ ਹੈ ਅਤੇ ਮੈਨੂੰ ਯਕੀਨ ਵੀ ਆ ਗਿਆ ਹੈ, ਗੁਰੂ ਅਰਥਾਤ ਅਕਾਲ ਪੁਰਖ, ਕਿ ਪ੍ਰਭੂ ਤੋਂ ਵਿਛੜ ਕੇ ਜਿੰਦ ਸੜ ਬਲ ਜਾਂਦੀ ਹੈ ਤੇ ਪ੍ਰਭੂ ਦੀ ਯਾਦ ਤੋਂ ਬਿਨਾਂ ਹੋਰ ਕੋਈ ਥਾਂ ਵੀ ਨਹੀਂ ਹੈ ਜਿੱਥੇ ਉਹ ਸਾੜ ਮੁੱਕ ਸਕੇ।
ਧਰਤੀ ਤਾਂ ਹੀਰੇ ਲਾਲ ਜੜਤੀ, ਪਲਗ ਲਾਲ ਜੜਾਉ। ਮੋਹਣੀ ਮੁਖਮਣੀ ਸੋਹੈ, ਕਰੇ ਰੰਗ ਪਸਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੈ ਨਾਉ।
ਪਲਗ ਪਲੰਘ ਉੱਤੇ, ਮੋਹਣੀ ਸੁੰਦਰ ਇਸਤਰੀ, ਮੁਖ ਮੁਖ ਉੱਤੇ, ਰੰਗ ਪਿਆਰ ਨਾਲ, ਪਸਾਓ ਯਾਨੀ ਪਸਾਰਾ ਖੇਡ, ਰੰਗ ਪਸਾਓ ਪਿਆਰ ਭਰੀ ਖੇਡ, ਹਾਵ ਭਾਵ। ਅਰਥ ਹੋਇਆ, ਜੇ ਮੇਰੇ ਰਹਿਣ ਵਾਸਤੇ ਧਰਤੀ ਹੀਰੇ ਲਾਲਾਂ ਨਾਲ ਜੜੀ ਜਾਏ, ਜੇ ਮੇਰੇ ਸੌਣ ਵਾਸਤੇ ਪਲੰਘ ਉੱਤੇ ਲਾਲ ਜੜੇ ਜਾਣ, ਜੇ ਮੇਰੇ ਸਾਹਮਣੇ ਉਹ ਸੁੰਦਰ ਇਸਤਰੀ ਹਾਵ ਭਾਵ ਕਰੇ ਜਿਸ ਦੇ ਮੱਥੇ ਉੱਤੇ ਮਣੀ ਸੋਭ ਰਹੀ ਹੋਵੇ, ਤਾਂ ਵੀ ਇਹ ਸਭ ਕੁਝ ਵਿਅਰਥ ਹੈ। ਮੈਨੂੰ ਖਤਰਾ ਹੈ ਕਿ ਅਜਿਹੇ ਸੁੰਦਰ ਥਾਂ ਅਤੇ ਅਜਿਹੀ ਸੁੰਦਰ ਇਸਤਰੀ ਨੂੰ ਵੇਖ ਕੇ ਮੈਂ ਕਿਤੇ ਹੇ ਪ੍ਰਭੂ ਤੈਨੂੰ ਭੁਲਾ ਨਾ ਬੈਠਾਂ, ਕਿਤੇ ਤੂੰ ਮੈਨੂੰ ਵਿਸਰ ਨਾ ਜਾਏ, ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਟਿਕੇ ਹੀ ਨਾ।
ਸਿੱਧ ਹੋਵਾ ਸਿੱਧ ਲਾਈ, ਰਿੱਧ ਆਖਾ ਆਓ। ਗੁਪਤ ਪ੍ਰਗਟ ਹੋਏ ਬੈਸਾ, ਲੋਕ ਰਾਖੈ ਭਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੈ ਨਾਉ।
ਸਿੱਧ ਯਾਨੀ ਜੋਗ ਸਾਧਨਾ ਵਿੱਚ ਪੁੱਗਾ ਹੋਇਆ ਜੋਗੀ, ਸਿੱਧ ਜੋਗ ਸਮਾਧੀ ਵਿੱਚ ਕਾਮਯਾਬੀ। ਲਾਈ ਲਾਈ ਮੈਂ ਲਾਵਾਂ, ਰਿੱਧ ਜੋਗ ਤੋਂ ਪ੍ਰਾਪਤ ਹੋਈਆਂ ਬਰਕਤਾਂ। ਬੈਸਾ ਯਾਨੀ ਬੈਠਾ, ਮੈਂ ਬੈਠਾ, ਬੈਸਾ। ਭਾਉ ਯਾਨੀ ਆਦਰ ਸਤਕਾਰ। ਅਰਥ ਹੋਇਆ, ਜੇ ਮੈਂ ਪੁੱਗਾ ਹੋਇਆ ਜੋਗੀ ਬਣ ਜਾਵਾਂ, ਜੇ ਮੈਂ ਜੋਗ ਸਮਾਧੀ ਦੀਆਂ ਕਾਮਯਾਬੀਆਂ ਹਾਸਲ ਕਰ ਲਵਾਂ, ਜੇ ਮੈਂ ਜੋਗ ਤੋਂ ਪ੍ਰਾਪਤ ਹੋ ਸਕਣ ਵਾਲੀਆਂ ਬਰਕਤਾਂ ਨੂੰ ਵਾਜ ਮਾਰਾਂ ਤੇ ਉਹ ਮੇਰੇ ਪਾਸ ਆ ਜਾਣ, ਜੇ ਜੋਗ ਦੀ ਤਾਕਤ ਨਾਲ ਮੈਂ ਕਦੇ ਲੁਕ ਸਕਾਂ ਤੇ ਕਦੇ ਪ੍ਰਤੱਖ ਹੋ ਕੇ ਬੈਠ ਜਾਵਾਂ, ਜੇ ਸਾਰਾ ਜਗਤ ਮੇਰਾ ਆਦਰ ਕਰੇ, ਤਾਂ ਵੀ ਇਹ ਸਭ ਕੁਝ ਵਿਅਰਥ ਹੈ। ਮੈਨੂੰ ਖਤਰਾ ਹੈ ਕਿ ਇਹਨਾਂ ਰਿੱਧੀਆਂ ਸਿੱਧੀਆਂ ਨੂੰ ਵੇਖ ਕੇ ਮੈਂ ਕਿਤੇ ਹੇ ਪ੍ਰਭੂ ਤੈਨੂੰ ਭੁੱਲ ਨਾ ਬੈਠਾਂ, ਕਿਤੇ ਤੂੰ ਮੈਨੂੰ ਵਿਸਰ ਨਾ ਜਾਏ, ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਟਿਕੇ ਹੀ ਨਾ।
ਸੁਲਤਾਨ ਹੋਵਾ ਮੇਲ ਲਸਕਰ, ਤਖਤ ਰਾਖਾ ਪਾਓ। ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਓ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੈ ਨਾਉ।
ਮੇਲ ਯਾਨੀ ਇਕੱਠਾ ਕਰਕੇ, ਲਸ਼ਕਰ ਫੌਜਾਂ, ਤਖਤ ਯਾਨੀ ਤਖਤ ਉੱਤੇ, ਹਾਸਲ ਕਰੀ ਮੈਂ ਹਾਸਲ ਕਰਾਂ, ਮੈਂ ਚਲਾਵਾਂ, ਵਾਓ ਹਵਾ ਸਮਾਨ ਵਿਅਰਥ।
ਕਰੀ ਯਾਨੀ ਕਰੀ ਮੈਂ ਕਰਾਂ, ਅਰਥ ਹੋਇਆ ਜੇ ਮੈਂ ਫੌਜਾਂ ਇਕੱਠੀਆਂ ਕਰਕੇ ਬਾਦਸ਼ਾਹ ਬਣ ਜਾਵਾਂ, ਜੇ ਮੈਂ ਤਖਤ ਉੱਤੇ ਬੈਠਾਂ ਬਾਦਸ਼ਾਹੀ ਦਾ ਹੁਕਮ ਚਲਾ ਸਕਾਂ, ਤਾਂ ਵੀ ਹੇ ਨਾਨਕ ਇਹ ਸਭ ਕੁਝ ਵਿਅਰਥ ਹੈ। ਮੈਨੂੰ ਖਤਰਾ ਹੈ ਕਿ ਇਹ ਰਾਜ ਭਾਗ ਵੇਖ ਕੇ ਮੈਂ ਕਿਤੇ ਹੇ ਪ੍ਰਭੂ ਤੈਨੂੰ ਭੁਲਾ ਨਾ ਬੈਠਾਂ, ਕਿਤੇ ਤੂੰ ਮੈਨੂੰ ਵਿਸਰ ਨਾ ਜਾਏ, ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਟਿਕੇ ਹੀ ਨਾ। ਸ਼ਬਦ ਦਾ ਸਮੁੱਚਾ ਭਾਵ ਹੋਇਆ ਪ੍ਰਭੂ ਦੀ ਯਾਦ ਭੁਲਾ ਕੇ ਜਿੰਦ ਸੜ ਬਲ ਜਾਂਦੀ। ਜੋਗ ਦੀਆਂ ਰਿੱਧੀਆਂ ਸਿੱਧੀਆਂ ਅਤੇ ਬਾਦਸ਼ਾਹੀ ਪ੍ਰਭੂ ਦੇ ਵਿਛੋੜੇ ਤੋਂ ਪੈਦਾ ਹੋਏ ਉਸ ਸਾੜ ਨੂੰ ਸ਼ਾਂਤ ਨਹੀਂ ਕਰ ਸਕਦੀ, ਉਸ ਤਪਸ਼ ਨੂੰ ਬੁਝਾ ਨਹੀਂ ਸਕਦੀ, ਬਲਕਿ ਇਹ ਤਾਂ ਪਰਮਾਤਮਾ ਨਾਲੋਂ ਦੂਰੀਆਂ ਵਧਾ ਕੇ ਹੋਰ ਸਾੜ ਪੈਦਾ ਕਰਦੀ ਹੈ। ਹੁਣ ਅਗਲਾ ਸ਼ਬਦ ਨਾਮ ਦੀ ਵਡਿਆਈ। ਭਾਈ ਵੀਰ ਸਿੰਘ ਜੀ ਪੁਰਾਤਨ ਜਨਮ ਸਾਖੀ ਦੇ ਹਵਾਲੇ ਨਾਲ ਲਿਖਦੇ ਹਨ ਕਿ ਜਦ ਗੁਰੂ ਨਾਨਕ ਦੇਵ ਜੀ ਵੇਈਂ ਪ੍ਰਵੇਸ਼ ਵਿੱਚ ਸੱਚਖੰਡ ਗਏ ਅਤੇ ਅਕਾਲ ਪੁਰਖ ਦੇ ਸੱਚੇ ਨਾਮ ਦਾ ਪਿਆਲਾ ਮਿਲਿਆ, ਉਸ ਵਕਤ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ।
ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਅਪਿਆਓ। ਚੰਦ ਸੂਰਜ ਦੋਏ ਗੁਫੈ ਨਾ ਦੇਖਾ, ਸੁਪਨੈ ਸੌਣ ਨਾ ਥਾਓ। ਵੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਸਾਚਾ ਨਿਰੰਕਾਰ ਨਿਜ ਥਾਏ, ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਏ। ਰਹਾਉ। ਕੁਸਾ ਕਟਿਆ ਵਾਰ ਵਾਰ, ਪੀਸਣ ਪੀਸਾ ਪਾਏ। ਅੱਗੀ ਸੇਤੀ ਜਾਲੀਆ, ਭਸਮ ਸੇਤੀ ਰਲ ਜਾਓ। ਵੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਪੰਖੀ ਹੋਇ ਕੈ ਜੇ ਭਵਾ, ਸਹਿ ਸਮਾਨੀ ਜਾਓ। ਨਦਰੀ ਕਿਸੇ ਨ ਆਵਉ, ਨਾ ਕਿਛ ਪੀਆ ਨਾ ਖਾਓ। ਵੀ ਵੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਨਾਨਕ ਕਾਗਦ ਲਖਮਣਾ, ਪੜ ਪੜ ਕੀਚੈ ਭਾਉ। ਮਸੂ ਤੋਟ ਨਾ ਆਵਈ, ਲੇਖਣ ਪੌਣ ਚਲਾਓ। ਵੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ।
ਸ਼ਬਦ ਦੇ ਅਖੀਰ ਵਿੱਚ ਅੰਕ ਦੋ ਦਾ ਭਾਵ ਹੈ ਕਿ ਇਸ ਕੜੀ ਦਾ ਇਹ ਦੂਜਾ ਸ਼ਬਦ ਹੈ। ਹੁਣ ਸ਼ਬਦ ਦੇ ਪਦਾਰਥ ਅਤੇ ਅਰਥ ਨੂੰ ਸਮਝਦੇ ਹਾਂ।
ਸ੍ਰੀ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਅਪਿਆਓ। ਚੰਦ ਸੂਰਜ ਦੋਏ ਗੁਫੈ ਨਾ ਦੇਖਾ, ਸੁਪਨੈ ਸੌਣ ਨਾ ਥਾਓ। ਵੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ।
ਕੋਟੀ ਯਾਨੀ ਕੋਟ, ਕਰੋੜ, ਕੋਟੀ ਕੋਟ, ਕੋਟੀ ਕੋਟ ਕੋਟ, ਕਰੋੜਾਂ ਹੀ ਸਾਲ। ਆਰਜ਼ਾ ਉਮਰ, ਪੀਣ ਪੀਣਾ, ਅਪਿਆਓ ਖਾਣਾ ਭੋਜਨ, ਗੁਫੈ ਗੁਫਾ ਵਿੱਚ ਰਹਿ ਕੇ, ਸੌਣ ਥਾਓ ਸੌਣ ਦੀ ਥਾਂ, ਭੀ ਫਿਰ ਵੀ, ਹਉ ਮੈਂ, ਕੇਵਡ ਕਿੰਨਾ ਵੱਡਾ, ਨਾਉ ਨਾਮਣਾ ਵਡਿਆਈ।
ਅਰਥ ਹੋਇਆ, ਜੇ ਮੇਰੀ ਉਮਰ ਕਰੋੜਾਂ ਹੀ ਸਾਲ ਹੋ ਜਾਏ, ਜੇ ਹਵਾ ਮੇਰਾ ਖਾਣਾ ਪੀਣਾ ਹੋਵੇ, ਜੇ ਮੈਂ ਹਵਾ ਦੇ ਆਸਰੇ ਹੀ ਜਿਉ ਸਕਾਂ, ਜੇ ਕਿਸੇ ਗੁਫਾ ਵਿੱਚ ਬੈਠਾ ਰਹਿ ਕੇ ਚੰਦ ਅਤੇ ਸੂਰਜ ਦੋਹਾਂ ਨੂੰ ਕਦੇ ਨਾ ਵੇਖਾਂ, ਭਾਵ ਕਿ ਦਿਨ ਰਾਤ ਮੈਂ ਗੁਫਾ ਵਿੱਚ ਬੈਠਾ ਸਮਾਧੀ ਲਾਈ ਰੱਖਾਂ, ਜੇ ਸੁਪਨੇ ਵਿੱਚ ਵੀ ਸੌਣਾ ਨਸੀਬ ਨਾ ਹੋਵੇ, ਜੇ ਕਦੇ ਵੀ ਨਾ ਸੋ ਸਕਾਂ, ਤਾਂ ਵੀ ਹੇ ਪ੍ਰਭੂ, ਇਤਨੀਆਂ ਲੰਮੀਆਂ ਸਮਾਧੀਆਂ ਲਾ ਕੇ ਵੀ ਮੈਥੋਂ ਤੇਰਾ ਮੁੱਲ ਨਹੀਂ ਪੈ ਸਕਦਾ, ਤੇਰੇ ਬਰਾਬਰ ਦਾ ਮੈਂ ਕਿਸੇ ਹੋਰ ਨੂੰ ਲੱਭ ਨਹੀਂ ਸਕਦਾ। ਮੈਂ ਤੇਰੀ ਕਿਤਨੀ ਕੁ ਵਡਿਆਈ ਦੱਸਾਂ, ਮੈਂ ਤੇਰੀ ਵਡਿਆਈ ਦੱਸਣ ਜੋਗਾ ਨਹੀਂ ਹਾਂ।
ਸਾਚਾ ਨਿਰੰਕਾਰ ਨਿਜ ਥਾਇ, ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਏ। ਰਹਾਉ।
ਥਾਏ ਥਾਂ ਵਿੱਚ, ਸਰੂਪ ਵਿੱਚ, ਨਿਜ ਥਾਏ ਆਪਣੇ ਸਰੂਪ ਵਿੱਚ, ਆਪਣੇ ਆਪ ਵਿੱਚ, ਆਪਣੀ ਜਗ੍ਹਾ ਤੇ, ਸੁਣ ਸੁਣ ਮੁੜ ਮੁੜ ਸੁਣ ਕੇ, ਆਖਣ ਬਿਆਨ, ਜੇ ਭਾਵੇ ਜੇ ਪ੍ਰਭੂ ਨੂੰ ਚੰਗਾ ਲੱਗੇ, ਤਮਾਏ ਉਹਦੀ ਤਮਾ ਵਿੱਚ, ਖਿੱਚ ਵਿੱਚ, ਤਾਂਘ ਵਿੱਚ, ਜੀਵਨ ਦੇ ਅੰਦਰ ਸਿਫਤ ਸਲਾਹ ਕਰਨ ਦੀ ਤਾਂਘ ਕਰੇ, ਪੈਦਾ ਕਰ ਦਿੰਦਾ ਹੈ। ਸ਼ਬਦ ਦੀ ਰਹਾਉ ਦੀ ਇਸ ਪੰਕਤੀ ਦਾ ਅਰਥ ਹੋਇਆ, ਸਦਾ ਕਾਇਮ ਰਹਿਣ ਵਾਲਾ ਨਿਰਾਕਾਰ ਪਰਮਾਤਮਾ ਆਪਣੇ ਆਪ ਵਿੱਚ ਟਿਕਿਆ ਹੋਇਆ ਹੈ, ਉਸ ਨੂੰ ਕਿਸੇ ਹੋਰ ਦੇ ਆਸਰੇ ਦੀ ਮੁਥਾਜੀ ਨਹੀਂ ਹੈ। ਅਸੀਂ ਜੀਵ ਇੱਕ ਦੂਜੇ ਤੋਂ ਸੁਣ ਸੁਣ ਕੇ ਹੀ ਉਸ ਦੀ ਬਜ਼ੁਰਗੀ ਦਾ ਬਿਆਨ ਕਰ ਦਿੰਦੇ ਹਾਂ, ਪਰ ਇਹ ਕੋਈ ਨਹੀਂ ਦੱਸ ਸਕਦਾ ਕਿ ਉਹ ਕਿਤਨਾ ਕੁ ਵੱਡਾ ਹੈ। ਜੇ ਪ੍ਰਭੂ ਨੂੰ ਚੰਗਾ ਲੱਗੇ ਤਾਂ ਜੀਵ ਦੇ ਅੰਦਰ ਆਪਣੀ ਸਿਫਤ ਸਲਾਹ ਦੀ ਤਾਂਘ ਪੈਦਾ ਕਰ ਦਿੰਦਾ ਹੈ।
ਕੁਸਾ ਕਟਿਆ ਵਾਰ ਵਾਰ ਪੀਸਣ ਪੀਸਾ ਪਾਏ, ਅੱਗੀ ਸੇਤੀ ਜਾਲੀਆ ਭਸਮ ਸੇਤੀ ਰਲ ਜਾਓ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾਉ।
ਕੁਸਾ ਯਾਨੀ ਕੁਸ਼ਾ, ਜੇ ਮੈਂ ਆਪਣੇ ਆਪ ਨੂੰ ਕੋਹ ਸੁੱਟਾਂ, ਕੋਹਣਾ ਕੋਹ ਸੁੱਟਾਂ, ਕਟੀਆ ਜੇ ਮੈਂ ਆਪਣੇ ਆਪ ਨੂੰ ਰੱਤਾ ਰੱਤਾ ਕੱਟ ਦਿਆਂ, ਬੰਦ ਬੰਦ ਕੱਟ ਦਿਆਂ, ਵਾਰ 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 ਮੁੜ ਮੁੜ ਕੇ, ਪੀਸਣ ਚੱਕੀ ਵਿੱਚ ਪਾਏ ਪਾ ਕੇ, ਸੇਤੀ ਨਾਲ ਜਾਲੀਆਂ ਜੇ ਮੈਂ ਜਲਾ ਦੇਵਾਂ, ਜੇ ਮੈਂ ਸਾੜ ਦਿਆਂ। ਅਰਥ, ਜੇ ਤਪਾਂ ਦੇ ਕਸ਼ਟ ਦੇ ਦੇ ਕੇ ਮੈਂ ਆਪਣੇ ਸਰੀਰ ਨੂੰ ਕੋਹ ਸੁੱਟਾਂ, ਮੁੜ ਮੁੜ ਰੱਤਾ ਰੱਤਾ ਕੱਟ ਦਿਆਂ, ਚੱਕੀ ਵਿੱਚ ਪਾ ਕੇ ਪੀਹ ਦਿਆਂ, ਅੱਗ ਨਾਲ ਸਾੜ ਸੁੱਟਾਂ ਅਤੇ ਆਪਣੇ ਆਪ ਨੂੰ ਸੁਆਹ ਨਾਲ ਰਲਾ ਦਿਆਂ, ਇਤਨੇ ਤਪ ਸਾਧ ਕੇ ਵੀ ਹੇ ਪ੍ਰਭੂ ਤੇਰੇ ਬਰਾਬਰ ਦਾ ਹੋਰ ਕਿਸੇ ਨੂੰ ਨਹੀਂ ਲੱਭ ਸਕਦਾ। ਮੈਂ ਤੇਰੀ ਵਡਿਆਈ ਦੱਸਣ ਜੋਗਾ ਹੀ ਨਹੀਂ ਹਾਂ।
ਪੰਖੀ ਹੋਇ ਕੈ ਜੇ ਭਵਾ ਸੈ ਅਸਮਾਨੀ ਜਾਉ, ਨਦਰੀ ਕਿਸੇ ਨ ਆਵਉ ਨਾ ਕਿਛ ਪੀਆ ਨ ਖਾਉ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾਉ।
ਸੈ ਅਰਥਾਤ ਸੈਂਕੜੇ, ਨਜ਼ਰੀ ਨਾ ਆਵੋ, ਮੈਂ ਦਿਸਾਂ ਹੀ ਨਾ, ਨਜ਼ਰ ਹੀ ਨਾ ਆਵਾਂ ਕਿਸੇ ਨੂੰ। ਅਰਥ, ਜੇ ਮੈਂ ਪੰਛੀ ਬਣ ਕੇ ਉੱਡ ਸਕਾਂ ਅਤੇ ਸੈਂਕੜੇ ਆਸਮਾਨਾਂ ਤੱਕ ਪਹੁੰਚ ਸਕਾਂ, ਜੇ ਉੱਡ ਕੇ ਇਤਨਾ ਉੱਚਾ ਚਲਾ ਜਾਵਾਂ ਕਿ ਮੈਂ ਕਿਸੇ ਨੂੰ ਦਿਸਾਂ ਹੀ ਨਾ, ਖਾਵਾਂ ਪੀਵਾਂ ਵੀ ਕੁਝ ਨਾ, ਇਤਨੀ ਉੱਚੀ ਪਹੁੰਚ ਰੱਖਦਾ ਹੋਇਆ ਵੀ ਹੇ ਪ੍ਰਭੂ, ਮੈਂ ਤੇਰੇ ਬਰਾਬਰ ਦਾ ਹੋਰ ਕੋਈ ਨਹੀਂ ਲੱਭ ਸਕਦਾ, ਮੈਂ ਤੇਰੀ ਵਡਿਆਈ ਦੱਸਣ ਜੋਗਾ ਹੀ ਨਹੀਂ।
ਨਾਨਕ ਕਾਗਦ ਲੱਖ ਮਣਾ ਪੜ ਪੜ ਕੀਚੈ ਭਾਉ, ਮਸੂ ਤੋਟ ਨਾ ਆਵਈ ਲੇਖਣ ਪੌਣ ਚਲਾਓ, ਫੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾਉ।
ਕਾਗਦ ਅਰਥਾਤ ਕਾਗਜ਼, ਕੀਚੈ ਕੀਤਾ ਜਾਏ, ਭਾਉ ਅਰਥ ਮਤਲਬ, ਮਸ ਮਸ ਤੋਂ ਸੰਬੰਧਕ ਕਾਰਕ ਹੈ, ਮਸ ਦੀ ਮਸ ਸਿਆਹੀ, ਸਿਆਹੀ ਦੀ, ਨਾ ਆਵਈ ਨਾ ਆਵੇ, ਲੇਖਣ ਕਲਮ, ਪਵਨ ਹਵਾ, ਚਲਾਓ ਚਲਾਵਾਂ ਮੈਂ ਚਲਾਵਾਂ। ਅਰਥ ਹੋਇਆ, ਹੇ ਨਾਨਕ ਆਖ, ਹੇ ਪ੍ਰਭੂ, ਜੇ ਮੇਰੇ ਪਾਸ ਤੇਰੀ ਵਡਿਆਈ ਨਾਲ ਭਰੇ ਹੋਏ ਲੱਖਾਂ ਮਣਾਂ ਕਾਗਜ਼ ਹੋਣ, ਉਹਨਾਂ ਨੂੰ ਮੁੜ ਮੁੜ ਕੇ ਪੜ੍ਹ ਕੇ ਵਿਚਾਰ ਵੀ ਕੀਤੀ ਜਾਵੇ, ਜੇ ਤੇਰੀ ਵਡਿਆਈ ਲਿਖਣ ਵਾਸਤੇ ਮੈਂ ਹਵਾ ਨੂੰ ਕਲਮ ਵਾਂਗੂ ਬਣਾ ਲਵਾਂ, ਲਿਖਦਿਆਂ ਲਿਖਦਿਆਂ ਸਿਆਹੀ ਦੀ ਕਦੇ ਤੋਟ ਨਾ ਆਵੇ, ਤਾਂ ਵੀ ਹੇ ਪ੍ਰਭੂ ਮੈਂ ਤੇਰਾ ਮੁੱਲ ਨਹੀਂ ਪਾ ਸਕਦਾ, ਮੈਂ ਤੇਰੀ ਵਡਿਆਈ ਦੱਸਣ ਜੋਗਾ ਨਹੀਂ ਹਾਂ। ਭਾਈ ਵੀਰ ਸਿੰਘ ਜੀ ਨੇ ਇਸ ਸ਼ਬਦ ਦੇ ਅਰਥ ਸਵਾਲ ਜਵਾਬ ਵਿੱਚ ਕੀਤੇ ਹਨ। ਜਨਮ ਸਾਖੀ ਵਾਲੀ ਸਾਖੀ ਦੀ ਤਸਵੀਰ ਬੰਨ੍ਹ ਕੇ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਖੜ੍ਹੇ ਹਨ। ਸਵਾਲ ਜਵਾਬ ਦਾ ਸਿਲਸਿਲਾ ਜਾਰੀ ਹੈ ਅਤੇ ਉਸ ਦੇ ਅੰਤ ਪਾਉਣ ਦੇ ਤਰੀਕਿਆਂ ਵਿੱਚ ਰੁੱਝੇ ਹੋਇਆਂ ਨੂੰ ਖੋਲ੍ਹਿਆ ਹੈ। ਪਹਿਲਾ ਸਵਾਲ ਰਹਾਉ ਦੀ ਪੰਕਤੀ ਦਾ ਹੈ ਕਿ ਉਹ ਹਰੀ ਕਿੱਥੇ ਹੈ? ਉੱਤਰ ਹੈ ਕਿ ਉਹ ਆਪਣੇ ਸਰੂਪ ਵਿੱਚ ਸਥਿਤ ਹੈ। ਸਰੂਪ ਉਸ ਦਾ ਸੱਚ ਹੈ, ਪਰ ਇਹ ਸਰੂਪ ਨਿਰਾਕਾਰ ਹੈ, ਆਕਾਰ ਵਾਲਾ ਨਹੀਂ। ਅਗਲਾ ਪ੍ਰਸ਼ਨ ਹੈ ਕਿ ਨਿਰਾਕਾਰ ਨੂੰ ਜਾਣਨਾ ਅਤੇ ਜਾਚਣਾ ਹੋ ਹੀ ਨਹੀਂ ਸਕਦਾ। ਤੁਸਾਂ ਕਿਹਾ ਕਿ ਉਸ ਦਾ ਨਾਮ ਨਾ ਭੁੱਲੋ, ਕੀ ਉਸ ਨਾਲ ਉਸ ਦੀ ਕੀਮਤ ਅਤੇ ਕੂਕ ਜਾਣੀ ਜਾ ਸਕੇਗੀ? ਉੱਤਰ ਹੈ, ਨਾਮ ਸੁਣ ਸੁਣ ਕੇ ਆਖੀਦਾ ਹੈ, ਸਿਮਰਨਾ ਹੈ ਤਾਂ ਜੋ ਉਸ ਨੂੰ ਭਾ ਜਾਵੇ, ਉਹ ਆਪਣੇ ਸਰੂਪ ਵਿੱਚ ਸਾਡੀ ਸਮਾਈ ਕਰ ਲਵੇ। ਅਸੀਂ ਚਾਹ ਕੇ ਵੀ ਉਸ ਦੀ ਕੀਮਤ ਨਹੀਂ ਪਾ ਸਕਦੇ। ਭਾਵੇਂ ਕਰੋੜਾਂ ਹੀ ਕਰੋੜਾਂ ਸਾਲ ਮੇਰੀ ਉਮਰ ਹੋ ਜਾਵੇ, ਖਾਣਾ ਪੀਣਾ ਮੇਰਾ ਪੌਣ ਦਾ ਹੋ ਜਾਵੇ, ਐਸੀ ਗੁਫਾ ਵਿੱਚ ਬੈਠਾ ਜਿੱਥੇ ਚੰਦ ਸੂਰਜ ਦੋਵੇਂ ਨਜ਼ਰ ਹੀ ਨਾ ਪੈਣ, ਸੌਣ ਜੋਗੀ ਥਾਂ ਸੁਪਨੇ ਵਿੱਚ ਵੀ ਨਾ ਮਿਲੇ, ਸਰੀਰ ਨੂੰ ਵਾਰਨ ਦੀ ਇੰਤਹਾ ਕਰਦਿਆਂ ਐਨਾ ਆਪਾ ਵਾਰਾਂ ਕਿ ਆਪਣੇ ਸਰੀਰ ਨੂੰ ਕੋਹ ਦੇਵਾਂ, ਕੀਮੇ ਵਾਂਗੂ ਕੱਟਿਆ ਜਾਵਾਂ, ਫਿਰ ਚੱਕੀ ਵਿੱਚ ਪਾ ਕੇ ਪੀਸਿਆ ਜਾਵਾਂ, ਅੱਗ ਨਾਲ ਸਾੜਿਆ ਜਾਵਾਂ, ਤਦ ਵੀ ਤੇਰੀ ਕੀਮਤ ਨਹੀਂ ਪੈ ਸਕਦੀ।
ਪਰ ਨਾਮ ਨੂੰ ਮੈਂ ਕਿੰਨਾ ਵੱਡਾ ਆਖਾਂ। ਜੇ ਮੇਰੀ ਉਡਾਣ ਇੰਨੀ ਪ੍ਰਬਲ ਹੋ ਜਾਏ ਕਿ ਮੈਂ ਪੰਛੀ ਬਣ ਕੇ ਉੱਡ ਕੇ ਇੰਨੀ ਦੂਰ ਚਲਾ ਜਾਵਾਂ, ਕਿਸੇ ਨੂੰ ਦਿਸਾਂ ਹੀ ਨਾ ਤੇ ਖਾਵਾਂ ਪੀਵਾਂ ਵੀ ਕੁਝ ਨਾ, ਅਤੇ ਬਗੈਰ ਹੇਠਾਂ ਉਤਰੇ ਸੈਂਕੜੇ ਆਸਮਾਨਾਂ ਵਿੱਚ ਉੱਡਦਾ ਹੀ ਚਲਾ ਜਾਵਾਂ। ਇਹੀ ਨਹੀਂ, ਜੇ ਕਾਗਜ਼ਾਂ ਦੇ ਲੱਖਾਂ ਮਣ ਇਕੱਠੇ ਕਰਕੇ ਪੜ੍ਹ ਪੜ੍ਹ ਕੇ ਤੱਤ ਕੱਢ ਕੇ ਲਿਖਣਾ ਸ਼ੁਰੂ ਕਰਾਂ, ਕਲਮ ਪਵਨ ਵਾਂਗੂ ਤਿੱਖੀ ਚਲੇ ਅਤੇ ਸਿਆਹੀ ਕਦੇ ਮੁੱਕੇ ਹੀ ਨਾ। ਇਹ ਸਾਰਾ ਕੁਝ ਕਰਕੇ ਵੀ ਹੇ ਅਕਾਲ ਪੁਰਖ, ਤੇਰੀ ਕੀਮਤ ਨਹੀਂ ਪੈ ਸਕਦੀ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਪਰ ਨਾਮ ਨੂੰ ਮੈਂ ਕਿਤਨਾ ਵੱਡਾ ਆਖਾਂ ਜੋ ਆਪਣੇ ਸਰੂਪ ਵਿੱਚ ਸਮਾਈ ਦੇ ਰਿਹਾ ਹੈ। ਇਸ ਤਰ੍ਹਾਂ ਸ਼ਬਦ ਦਾ ਸਮੁੱਚਾ ਭਾਵ ਹੈ, ਜੇ ਕਰੋੜਾਂ ਸਾਲ ਅਟੁੱਟ ਸਮਾਧੀ ਲਾ ਕੇ ਅਤੇ ਵੱਡੇ ਵੱਡੇ ਤਪ ਸਾਧਨਾ ਕਰਕੇ ਦਿਵ ਦ੍ਰਿਸ਼ਟੀ ਹਾਸਲ ਕਰ ਲਈਏ, ਜੇ ਉੱਡਣ ਦੀ ਸਮਰੱਥਾ ਪ੍ਰਾਪਤ ਕਰਕੇ ਪਰਮਾਤਮਾ ਦੀ ਰਚੀ ਰਚਨਾ ਦਾ ਅਖੀਰਲਾ ਬੰਨਾ ਲੱਭਣ ਲਈ ਸੈਂਕੜੇ ਆਸਮਾਨਾਂ ਤੱਕ ਹੋ ਉੱਡ ਆਈਏ, ਜੇ ਖਾਸ ਸਿਆਹੀ ਨਾਲ ਲੱਖਾਂ ਮਣਾਂ ਕਾਗਜ਼ ਉੱਤੇ ਪ੍ਰਭੂ ਦੀ ਵਡਿਆਈ ਦਾ ਲੇਖਾ ਇੱਕ ਸਾਰ ਲਿਖਦੇ ਜਾਈਏ, ਤਾਂ ਵੀ ਕੋਈ ਜੀਵ ਉਸ ਦੀ ਵਡਿਆਈ ਦਾ ਅੰਤ ਪਾਉਣ ਜੋਗਾ ਨਹੀਂ ਹੈ। ਉਹ ਨਿਰਾਕਾਰ ਪ੍ਰਭੂ ਆਪਣੇ ਸਹਾਰੇ ਆਪ ਕਾਇਮ ਹੈ, ਉਸ ਨੂੰ ਸਹਾਰਾ ਦੇਣ ਜੋਗਾ ਕੋਈ ਉਸ ਦਾ ਸ਼ਰੀਕ ਨਹੀਂ ਹੈ। ਜਿਸ ਉੱਤੇ ਮਿਹਰ ਕਰੇ ਉਸ ਨੂੰ ਆਪਣੀ ਸਿਫਤ ਸਲਾਹ ਦੀ ਦਾਤ ਉਹ ਆਪ ਬਖਸ਼ਦਾ ਹੈ। ਇਸੇ ਨਾਲ ਅੱਜ ਦਾ ਇਹ ਸੈਸ਼ਨ ਸਮਾਪਤ ਹੁੰਦਾ ਹੈ। ਤਹਿ ਦਿਲੋਂ ਆਪ ਸਭ ਦਾ ਧੰਨਵਾਦ। ਅਰਥ ਕਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਬਖਸ਼ਣਹਾਰ ਹੈ, ਖਿਮਾ ਬਖਸ਼ਣੀ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ SUBSCRIBE ਕਰੋ। ਹੁਣ ਇਜਾਜ਼ਤ ਦਿਓ, ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇਸੇ ਪ੍ਰਸੰਗ ਨੂੰ ਜਾਰੀ ਰੱਖਣ ਲਈ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।